ਕਿ ਮੇਰੀ Z plus security ਸਰਕਾਰ ਨੇ ਦਿੱਤੀ ਸੀ because of various threat perceptions, ਉਹ ਵਾਪਸ ਲੈ ਲਈ। ਪਹਿਲਾਂ ਤਾਂ ਭਗਵੰਤ ਮਾਨ ਸਾਹਿਬ, ਤੁਹਾਡਾ ਸ਼ੁਕਰੀਆ ਅਦਾ, ਤੁਹਾਨੂੰ ਵਧਾਈ। ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ, ਵਿਜੇ ਨਾਇਰ ਦੀ ਟਾਈਟ ਰੱਖਿਓ, ਆਪ ਦੀ ਟਾਈਟ ਰੱਖਿਓ ਸਿਕਿਉਰਿਟੀ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾਂ ਨਿਕਲੀਆਂ। ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ, ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ, ਹੁਣੇ ਪਹੁੰਚੋ। ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ।
ਪੰਜਾਬ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੀ ਜ਼ੈਡ ਪਲੱਸ ਸੁਰੱਖਿਆ ਵਾਪਸ ਲੈ ਲਈ ਹੈ, ਜਿਸ ਤੋਂ ਬਾਅਦ ਮਜੀਠੀਆ ਨੇ ਲਾਈਵ ਹੋ ਕੇ ਮੌਜੂਦਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਸਰਕਾਰ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਸਾਬਤ ਹੋ ਰਹੀਆਂ ਨੇ। ਉਸਨੇ ਇਹ ਵੀ ਕਿਹਾ ਕਿ ਜੇਕਰ ਉਸਦੀ ਆਵਾਜ਼ ਨੂੰ ਚੁੱਪ ਕਰਵਾਉਣਾ ਤਾਂ ਉਸ ਨੂੰ ਗੋਲੀ ਮਰਵਾ ਦਿੱਤੀ ਜਾਵੇ ਜਾਂ ਫਿਰ ਉਸ ਦੇ ਉੱਤੇ ਕੋਈ ਵੱਡਾ ਕੇਸ ਪਾਇਆ ਜਾਵੇ ਡਰੱਗ ਕੇਸ ਦੇ ਲੈਵਲ ਦਾ। ਮਜੀਠੀਆ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ ਪੰਜਾਬ ਦੇ ਮੁੱਦੇ ਹਿੱਕ ਠੋਕ ਕੇ ਚੱਕਾਂਗਾ।
ਸਤਿ ਸ਼੍ਰੀ ਅਕਾਲ ਜੀ। ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ, ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z plus security ਜੋ ਸਰਕਾਰ ਨੇ ਲੰਮੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ because of various threat perceptions, ਉਹ ਵਾਪਸ ਲੈ ਲਈ। ਚਲੋ, ਪਹਿਲਾਂ ਤਾਂ ਭਗਵੰਤ ਮਾਨ ਸਾਹਿਬ, ਤੁਹਾਡਾ ਸ਼ੁਕਰੀਆ ਅਦਾ, ਤੁਹਾਨੂੰ ਵਧਾਈ। ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ, ਜਿਹਦੇ ਤੇ ਇੱਕ ਐਮਪੀ ਨਾਲ ਮਿਸਬਿਹੇਵ ਕਰਨ ਦੇ ਆਰੋਪ ਨੇ। ਵਿਜੇ ਨਾਇਰ ਦੀ ਟਾਈਟ ਰੱਖਿਓ, ਆਪ ਦੀ ਟਾਈਟ ਰੱਖਿਓ ਸਿਕਿਉਰਿਟੀ, ਕਿਉਂਕਿ ਜਦ ਖਾ ਪੀ ਲੈਂਦੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਹੈ। ਆਪ ਦੇ ਸਤਿਕਾਰਯੋਗ ਪਰਿਵਾਰ ਦੀ, ਧਰਮ ਪਤਨੀ ਦੀ, ਭੈਣ ਜੀ ਦੀ, ਭਾਈਆ ਜੀ ਦੀ, ਮਾਤਾ ਜੀ ਸਤੌਜ ਹੋਰਾਂ ਦੀ, ਸਭ ਦੀ ਟਾਈਟ ਰੱਖਿਓ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾਂ ਨਿਕਲੀਆਂ। ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ, ਪਹਿਲਾਂ ਕਹਿ ਰਿਹਾ ਤੁਹਾਨੂੰ, ਜਿਹੜੀ ਨਵੀਂ ਸਿੱਟ ਬਣੀ ਹੈ ਇਹ ਕੁਇਡ ਪ੍ਰੋ ਕੋ ਹੈ, ਲੈਣ ਦੇਣ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ। ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਮਗਰ ਅਖੀਰ 'ਚ ਯਾਦ ਰੱਖਿਓ ਸਾਧ ਸੰਗਤ ਜੀ, ਜਿਹਦਾ ਸਾਹਿਬ ਡੈਡਾ ਹੁੰਦਾ ਨਾ ਜੀ, ਅਸਲ ਮਾਲਕ, ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਹੈ ਔਰ ਉਹਦੀ ਮਿਹਰ, ਨਿਗਾਹ ਸਵੱਲੀ ਚਾਹੀਦੀ ਆ, ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਆ, ਉਹ ਅੰਗ ਸੰਗ ਸਹਾਈ ਚਾਹੀਦੇ ਆ। ਕੋਈ ਸਾਡੀ ਜਿੱਤ ਨੂੰ, ਸੱਚਾਈ ਨੂੰ ਲੁਕੋ ਨਹੀਂ ਸਕਦਾ, ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ। ਮਗਰ ਮੇਰੇ ਵੀਰੋ, ਬੁਖਲਾਹਟ ਵੇਖੋ, ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ। ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ, ਸੈਟਰਡੇ, ਉਨੱਤੀ ਤਰੀਕ ਰਾਤ ਨੂੰ ਕੋਈ ਸੱਤ ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰਤੀ। ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ, ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ, ਹੁਣੇ ਪਹੁੰਚੋ। ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਇਕੱਲੇ ਛੱਡ ਕੇ ਕਿੱਥੇ ਜਾਣਾ। ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ, ਉਹ ਤਾਂ ਵਿਚਾਰਾ ਮੁਲਾਜ਼ਮ ਹੈ, ਕਾਂਸਟੇਬਲ ਹੈ, ਕੋਈ ਹੈੱਡ ਕਾਂਸਟੇਬਲ ਹੈ। ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ, ਚਰਨਜੀਤ ਸਿੰਘ ਉਹਦਾ ਨਾਂ, ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ। ਮੈਂ ਕਿਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ, ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ, ਵਾਪਸ ਰਿਪੋਰਟ ਕਰੋ। ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ, ਦੱਸ ਫਿਰ ਕੀ ਹੋਣਾ ਚਾਹੀਦਾ? ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ, ਇਹਨਾਂ ਨੂੰ ਤੁਹਾਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ। ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ, ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ, ਇਹਨੂੰ ਖਤਰੇ 'ਚ ਨਾ ਪਾਵਾਂ। ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ ਦੇਰ ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ, ਕੋਈ ਇੱਕ ਵਜੇ, ਕੋਈ ਦੋ ਵਜੇ, ਕੋਈ ਤਿੰਨ ਵਜੇ, ਆਪਦੀ ਆਪਦੀ ਜਿਹੜੀ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਜਾਂ ਬਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ। ਮਗਰ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਜਦੋਂ ਭਗਵੰਤ ਮਾਨ ਸਾਰੀਆਂ ਸਾਜ਼ਿਸ਼ਾਂ ਤੋਂ ਫੇਲ ਹੋ ਗਿਆ, ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ, ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋਈ ਹੋਊਗਾ ਨਹੀਂ ਨਾਲ ਹਿਫਾਜ਼ਤ ਵਾਲਾ ਤੇ ਕੋਈ ਗੋਲੀ ਮਾਰ ਜੂਗਾ। ਭਗਵੰਤ ਮਾਨ ਨਾ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ। ਮੈਂ ਤੈਨੂੰ ਕਹਿ ਤਾ, ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ, ਯੂਆਪਾ ਲਾਈ ਮੇਰੇ ਤੇ, ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ, ਇਕੱਲਾ ਯੂਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ। ਆ ਡੀਏ ਸ਼ੀਏ ਤਾਂ ਸਭ ਕੰਮ ਨਿੱਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜੀ ਲੱਥੀ। ਹਾਂ, ਜਾਂ ਗੋਲੀ ਵੱਜ, ਮੈਨੂੰ ਅਸੈਸੀਨੇਟ ਕਰਾ ਦਿਓ, ਮੈਨੂੰ ਮਰਵਾ ਦਿਓ ਸਿੱਧੂ ਮੂਸੇ ਵਾਲੇ ਵਾਂਗੂ, ਜਾਂ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ, ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਹੋ ਜਾਂ ਅਟੈਕ ਕਰਾਇਓ। ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੈਨੂੰ ਕਿਹਾ ਸੀ ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ, ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਿਹਾ ਸੀ ਠਾ ਠਾ ਤੇਰੇ ਤੇ ਵੱਜਾਂਗੇ, ਤੈਨੂੰ ਬੰਦਾ ਬਣਾ ਕੇ ਹਟਾਂਗੇ, ਤੈਨੂੰ ਐਕਸਪੋਜ਼ ਕਰਕੇ ਹਟਾਂਗੇ, ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ, ਜਾਂਦੀ ਰਹੇ। ਉਸ ਮਾਲਕ ਦੇ ਹੱਥ ਵੱਸ ਹੈ। ਤੇਰੇ ਵਰਗੇ ਸ਼ਰਾਬੀ, ਤੇਰੇ ਵਰਗੇ ਕਬਾਬੀ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ, ਰੋਜ਼ ਬੰਬ ਬਲਾਸਟ, ਅੱਜ ਵੀ ਬੰਬ ਬਲਾਸਟ, ਮਜੀਠੇ ਥਾਣੇ ਬੰਬ ਬਲਾਸਟ, ਜੈਂਤੀਪੁਰ ਮੇਰੇ ਹਲਕੇ 'ਚ ਬੰਬ ਬਲਾਸਟ। ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ, ਇਹਨੂੰ ਸਿੱਧੂ ਮੂਸੇ ਵਾਲੇ ਵਾਂਗੂ ਠੋਕ ਦਿਓ, ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ। ਇਸ ਲਈ ਮੈਂ ਨਹੀਂ ਜ਼ਿਕਰ ਕਰ ਰਿਹਾ ਸਾਂ। ਔਰ ਅੱਜ ਕਿਉਂਕਿ ਹੁਣ ਅਖਬਾਰਾਂ 'ਚ ਹੀ ਗੱਲ ਆ ਗਈ ਹੈ, ਟੀਵੀ ਚੈਨਲਾਂ ਤੇ ਚੱਲ ਪਈ ਹੈ, ਤਾਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ, ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ, ਔਰ ਇਹ ਆਵਾਜ਼ ਸਦਾ ਹੀ ਬੁਲੰਦ ਹੋ ਕੇ ਗੂੰਜੂਗੀ। ਇਸ ਤਰ੍ਹਾਂ ਨਾ ਮੈਂ ਚੁੱਪ ਪਹਿਲਾਂ ਹੋਣ ਵਾਲਾ, ਨਾ ਮੈਂ ਹੁਣ ਹੋਊਂਗਾ। ਤਗੜੇ ਹੋ ਕੇ ਲੜਾਈ ਲੜਾਂਗੇ, ਤੁਹਾਡਾ ਸਭ ਦਾ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਮਜੀਠੀਆ ਤੋਂ ਜ਼ੈਡ ਪਲੱਸ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਜੀਠੀਆ ਦੀ ਸੁਰੱਖਿਆ ਵਾਪਸ ਲੈਣ ਦਾ ਫੈਸਲਾ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਮਜੀਠੀਆ ਨੂੰ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਝੂਠਾ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਦਕਿ ਆਪ ਸੁਪਰੀਮੋ ਕੇਜਰੀਵਾਲ ਨੇ ਨਸ਼ਿਆਂ ਦੇ ਝੂਠੇ ਦੋਸ਼ ਲਾ ਕੇ ਮਜੀਠੀਆ ਤੋਂ ਲਿਖਤੀ ਤੌਰ ਦੇ ਉੱਤੇ ਮੁਆਫੀ ਤੱਕ ਮੰਗੀ ਹੋਈ ਹੈ। ਉਹਨਾਂ ਕਿਹਾ ਕਿ ਜੇ ਮਜੀਠੀਆ ਜਾਂ ਪਾਰਟੀ ਦੇ ਕਿਸੇ ਵੀ ਆਗੂ ਵਰਕਰ ਨੂੰ ਕੋਈ ਨੁਕਸਾਨ ਪਹੁੰਚਦਾ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਸੂਬੇ ਦੇ ਪੁਲਿਸ ਮੁਖੀ ਇਸ ਦੇ ਜ਼ਿੰਮੇਵਾਰ ਹੋਣਗੇ। Bureau report, Punjabi Lok channel.